ਤੁਸੀਂ ਰਾਤ ਨੂੰ ਜਦੋਂ ਸੌਣ ਜਾਣਾ ਤਾਂ ਤੁਸੀਂ ਇੱਕ ਗਲਾਸ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਤੇ ਤੁਸੀਂ ਦੇਖ ਰਹੇ ਹੋ ਵੀ ਇਹਦੇ ਵਿੱਚ ਆਪਾਂ ਦੋ ਲੌਂਗ ਜਾ ਰਹੇ ਨੇ ਨਾਲ। ਇਹ ਜਿਹੜੇ ਦੋ ਲੌਂਗ ਰਾਤ ਨੂੰ ਭਿਉਂ ਦਿਓ, ਇਹਨੂੰ ਉੱਪਰੋਂ ਢੱਕ ਦਿਓ ਔਰ ਬਰਤਨ ਕੰਚ ਦਾ ਹੋਵੇ ਤੁਹਾਡਾ। ਤੁਸੀਂ ਰਾਤ ਨੂੰ ਇਹਨੂੰ ਭਿਉਂ ਦੇਣਾ ਵਾ, ਸਵੇਰੇ ਉੱਠ ਕੇ ਸਿਰਫ ਇਹ ਪਾਣੀ ਪੀ ਲੈਣਾ।
ਠੀਕ ਹੈ। ਪੀਣ ਦਾ ਤਰੀਕਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹ ਦੰਦਾਂ ਵਾਸਤੇ ਸਭ ਤੋਂ ਕਾਰੀਗਰ ਆ। ਤਾਂ ਤੁਸੀਂ ਪੀਣਾ ਕਿਵੇਂ ਆ? ਤੁਸੀਂ
ਮਹਾਰਾਜਾ ਸ਼ਾਹੀ ਸ਼ਰਬਤ ਕੀ ਕਰੂਗਾ ਜੀ? ਚਲੋ ਆਪਾਂ ਇਹ ਵੀ ਇੱਕ ਸਵਾਲ ਲੈ ਲਈਏ, ਤੁਸੀਂ ਹਮੇਸ਼ਾ ਤਾਰੀਫ ਕਰਦੇ ਹੋ।
ਹਾਂਜੀ, ਜਿਹੜੇ ਲੋਕ ਸਵੇਰੇ ਉੱਠ ਕੇ ਕੈਪਸੂਲ ਖਾਂਦੇ ਨੇ, ਜਿਹੜੇ ਲੋਕ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਨੇ ਐਸਿਡ ਤੋਂ ਬਚਣ ਵਾਸਤੇ, ਉਹਨਾਂ ਲੋਕਾਂ ਨੂੰ ਮੈਂ ਰეკਮੈਂਡ ਕਰੂੰਗਾ ਵੀ ਤੁਸੀਂ ਪੰਤਾਲੀ ਦਿਨ ਤੱਕ ਮਹਾਰਾਜਾ ਸ਼ਾਹੀ ਸ਼ਰਬਤ ਰੈਗੂਲਰ ਪੀਓ। ਪੰਤਾਲੀ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੇ ਸਾਡਾ ਲਿਵਰ ਪ੍ਰੋਪਰ ਕੰਮ ਕਰਦਾ ਹੋਵੇ ਤਾਂ ਅਸੀਂ ਕਿੰਨੇ ਕੁ ਤੰਦਰੁਸਤ ਹੋ ਸਕਦੇ ਹਾਂ।